ਹਾਂਜੀ, welcome to SPALL motor garage. ਕੀ ਹਾਲ ਸਾਰੇ ਦੋਸਤਾਂ ਮਿੱਤਰਾਂ ਦਾ? ਉਮੀਦ ਸਾਰੇ ਵਧੀਆ ਹੋਵੋਗੇ। ਤੇ ਬਹੁਤ ਦਿਨ ਹੋ ਗਏ ਸਾਡੀ ਵੀਡੀਓ ਨਹੀਂ ਆ ਰਹੀ ਸੀਗੀ, ਵੀਡੀਓ ਕੰਮ ਕਾਰ ਜ਼ਿਆਦਾ ਬਿਜੀ ਸੀਗੇ। ਤੇ ਅੱਜ ਬਾਰਿਸ਼ ਪੈ ਰਹੀ ਹੈ, ਥੋੜ੍ਹਾ ਜਿਹਾ ਫ੍ਰੀ ਸੀਗੇ ਤੇ ਤੁਹਾਨੂੰ ਦਿਖਾਉਂਦੇ ਹਾਂ ਬਾਰਿਸ਼ ਦਾ ਮਾਹੌਲ। ਬਾਰਿਸ਼ ਪੈ ਰਹੀ ਆ ਤੇ ਸਾਡਾ ਸ਼ੇਰੂ ਆ ਬੈਠਾ ਦੇਖ ਰਿਹਾ ਮੀਂਹ ਦੇ ਨਜ਼ਾਰੇ। ਤੇ ਕੰਮ ਤਾਂ ਅੰਦਰ ਵੀ ਚੱਲ ਰਿਹਾ, ਤੁਹਾਨੂੰ ਦਿਖਾ ਦਿੰਦੇ ਆ। ਮੁੰਡਾ ਗਾਣੇ ਗਾਣ ਲੱਗ ਰਿਹਾ ਤੇ ਆਪਣੀ ਮਸਤੀ ਦੇ ਵਿੱਚ ਲੱਗਿਆ ਹੋਇਆ ਨਾ। ਸੁਣਾਉਣਾ। ਬੋਲੋ, ਬੋਲੋ, ਬੋਲੋ। ਹੁਣ ਚੁੱਪ ਕਰ ਗਿਆ। ਬਾਹਰ ਬਾਰਿਸ਼ ਬਹੁਤ ਪੈ ਰਹੀ ਆ ਤੇ ਆਪਣੀ ਗੱਡੀ ਤੁਹਾਨੂੰ ਦਿਖਾਣੀ ਸੀ ਸੱਚ, ਬਾਰਿਸ਼ ਪੈ ਰਹੀ, ਤੁਹਾਨੂੰ ਦਿਖਾ ਦਿੰਦਾ ਚੱਲ। ਆਪਣੀ ਗੱਡੀ ਨਾ ਉਹ ਹੋ ਗਈ ਸੀਗੀ, ਵੱਜੀ ਸੀ ਮੂਹਰੋਂ ਦੀ, ਇਹ ਸਾਰੀ ਫੁੱਟ ਗਈ ਸੀ ਅੱਗੋਂ ਦੀ। ਤੇ ਇਹਦਾ ਸਮਾਨ ਸਮੂਨ ਮੰਗਾਇਆ ਹੋਇਆ, ਆਰਡਰ ਕੀਤਾ ਹੋਇਆ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਆਪਾਂ ਨੇ ਬਾਹਰ ਦੋ ਦਰਖਤ ਨਵੇਂ ਲਾਏ ਸੀਗੇ ਤੇ ਇੱਕ ਇਹ ਲਾਇਆ, ਇੱਕ ਇੱਥੇ ਲਾਇਆ ਨਿੰਮ ਦਾ, ਤੇ ਇਹ ਲਾਇਆ ਆਪਾਂ ਨੇ ਬੇਲ ਦਾ ਦਰਖਤ, ਬੇਲ ਕੁੱਦ ਨਹੀਂ ਹੁੰਦੀ। ਤੇ ਪਹਿਲਾਂ ਜਿਹੜਾ ਆਪਾਂ ਲਾਇਆ ਸੀਗਾ ਉਹ ਆਹ ਸੀਗਾ, ਮੀਂਹ ਬਹੁਤ ਪੈ ਰਿਹਾ। ਇਹ ਸੀਗਾ ਆਪਣੀ ਡੇਕ, ਇਹ ਡੇਕ ਤਾਂ ਹੋ ਗਈ ਵੱਡੀ ਸਾਰੀ। ਤੇ ਆਪਾਂ ਨਾ ਸਾਈਡਾਂ ਤੇ ਇੱਕ ਬੋਰਡ ਲਾਏ ਸੀਗੇ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਮੀਂਹ ਤੇ ਇੱਧਰਲੇ ਪਾਸੇ ਦੇਖੋ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬੋਰਡ। ਇਹ ਲਾਏ ਸੀ ਆਪਾਂ, ਨਵੇਂ ਬੋਰਡ ਲਾਏ ਸੀਗੇ ਸਪਾਲ ਪ੍ਰਾਪਰਟੀ ਸਲਾਹਕਾਰ ਦੇ। ਤੇ ਇਹ ਆਪਾਂ ਤੁਹਾਨੂੰ ਦੂਜੇ ਪਾਸੇ ਵੀ ਦਿਖਾਉਂਦੇ ਆ, ਦੋਨੇ ਪਾਸੇ ਲਾਤੇ। ਜਿਹੜਾ ਫਰੰਟ ਸੀ ਨਾ, ਫਰੰਟ ਵਾਲੇ ਪਾਸੇ ਆਪਾਂ ਲਾਉਣਾ ਸੀਗਾ, ਇੱਥੇ ਨਾ ਆਪਣੇ ਉਰੇ ਤਾਰਾਂ ਪੈਣਗੀਆਂ, ਤਾਰਾਂ ਦੂਰ ਹੋਣਗੀਆਂ ਤੇ ਤਾਂ ਕਰਕੇ ਲੱਗੇਗਾ ਬੋਰਡ। ਉੱਥੇ ਤਾਰਾਂ ਪਈਆਂ ਹੋਈਆਂ ਨੇ ਨਾਲ ਜਾ ਕੇ ਜਮੀ ਨਾ, ਨਵੀਂ ਤਾਰ ਇੱਕ ਹੋਰ ਪਈ ਆ, ਤਾਂ ਕਰਕੇ ਉੱਥੇ ਬੋਰਡ ਨਹੀਂ ਲਾ ਰਹੇ ਆਪਾਂ, ਉੱਥੇ ਲੱਗਦਾ ਨਹੀਂ ਪਿਆ ਹਜੇ। ਇੱਕ ਬੋਰਡ ਆਪਾਂ ਇੱਧਰਲੇ ਪਾਸੇ ਲਾਤਾ। ਤੇ ਆਹ ਦੇਖੋ, ਇਹ ਵੀ ਸੇਮ ਆ, ਉਹੀ ਆ ਸਪਾਲ ਪ੍ਰਾਪਰਟੀ ਸਲਾਹਕਾਰ ਵਾਲਾ। ਤੇ YouTube ਵਾਲਾ ਚੈਨਲ ਉੱਪਰ ਲਾਤਾ ਆਪਾਂ ਨੇ। ਦੇਖੋ, ਖੜਾ ਸੋਹਣਾ ਜਿਹਾ ਮੁੰਡਾ ਇੱਕ ਸਾਈਡ ਤੇ, ਹਾਂ ਉਹੀ ਆ। ਠੀਕ ਹੈ, ਬਾਕੀ ਤੁਹਾਨੂੰ ਅਪਡੇਸ਼ਨ ਦਿੰਦੇ ਰਹਾਂਗੇ। ਤੇ ਗਰਮੀ ਬਹੁਤ ਆ ਤੇ ਰੁੱਖ ਰੱਖ ਲਗਾਓ ਮੇਰੇ ਵਾਂਗੂ। ਜਿਵੇਂ ਮੈਂ ਇੱਕ ਇਹ ਲਾਇਆ ਸੀ ਪਹਿਲਾਂ, ਇਹ ਤਾਂ ਹੋ ਗਿਆ ਵੱਡਾ, ਦੇਖੋ ਕਿੱਡਾ ਵੱਡਾ ਹੋ ਗਿਆ ਨਾ।
ਇਹ ਬਕਰੇਨ ਆ। ਤੇ ਇੱਕ ਇਹ ਲਾਈ ਸੀ ਮੈਨੇ, ਨਿੰਮ ਲਾਇਆ ਕੱਲ੍ਹ, ਤੇ ਡੈਡੀ ਨੇ ਉੱਪਰ ਛੱਟੇ ਛੋਟੇ ਲਾ ਤੇ ਚੰਗੀ ਤਰ੍ਹਾਂ ਝਾੜੀਆਂ ਦੀਆਂ। ਇੱਕ ਆ ਛੋਟਾ ਲਾਇਆ ਸੀਗਾ ਵੀ ਇਹ ਬੇਲ ਆ, ਬੇਲ। ਬੇਲ ਦਾ ਰਸਤਾ ਬਿਲ ਗੁੱਦ ਹੁੰਦੀ ਆ, ਤੇ ਉਹ ਨੇ ਆਪਾਂ ਉਰੇ ਸਾਰੇ ਫੁੱਟਪਾਥ ਤੇ ਸਿਰੇ ਤੱਕ ਲਾ ਦੇਣੇ ਆ, ਤੇ ਇੱਧਰ ਵੀ ਲਾ ਦੇਣੇ ਨੇ ਆਪਾਂ ਨੇ, ਠੀਕ ਆ, ਤੇ ਉਧਰਲੇ ਪਾਸੇ ਵੀ ਲਾ ਦੇਣੇ ਆ, ਹਰਾ ਭਰਾ ਕਰ ਦੇਣਾ ਆਪਾਂ ਸਾਰਾ ਇਹ। ਤੇ ਮਿਲਦੇ ਆ ਆਪਾਂ ਨੈਕਸਟ ਵੀਡੀਓ ਦੇ ਵਿੱਚ। ਤੇ ਇੱਕ ਤੁਹਾਨੂੰ ਹੁਣ ਛੇਤੀ ਇੱਕ ਕੋਠੀ ਦੀ ਵੀਡੀਓ ਦਿਖਾਵਾਂਗੇ, ਇੱਕ ਬਾਈ ਦੀ ਕੋਠੀ ਸੇਲ ਤੇ ਆ ਕਿਸੇ ਦੀ, ਤੇ ਉਹ ਵੀਡੀਓ ਤੁਹਾਨੂੰ ਦਿਖਾਵਾਂਗੇ ਜਲਦੀ ਉਹ। ਮਿਲਦੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।